ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ Jagtar Singh Hawara ਜੀ ਦੇ ਆਪਣੇ ਘਰੇ ਆਏ ਆ ਤੇ ਮਾਤਾ ਜੀ ਸਾਹਮਣੇ ਤੁਸੀਂ ਦੇਖ ਲਓ ਪਏ ਨੇ। ਤੇ ਅੱਜ ਗੱਲਬਾਤ ਕਰਦੇ ਆ ਕਿ ਜਿਹੜੀਆਂ ਸੰਗਤਾਂ ਨੇ ਬਹੁਤ ਘੱਟ ਆ ਰਹੀ ਰਹੀਆਂ ਨੇ ਇੱਥੇ ਘਰ ਵੀ ਜਾਂ ਮੋਰਚਿਆਂ ਦੇ ਵਿੱਚ, ਤੇ ਉਹਨਾਂ ਨੂੰ ਅਸੀਂ ਅਪੀਲ ਕਰਦੇ ਕਿ ਵੱਡੇ ਪੱਧਰ ਤੇ ਹਾਜ਼ਰੀ ਭਰਨ, ਚਾਹੇ ਘਰ ਹੋਵੇ। ਹਵਾਰਾ ਕਲਾਂ ਖਮਾਣੋ ਦੇ ਕੋਲ ਆ ਇਹ, ਤਹਿਸੀਲ ਖਮਾਣੋ, ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਚੰਡੀਗੜ੍ਹ ਲੁਧਿਆਣਾ ਰੋਡ ਤੇ ਆ। ਤੇ ਬਾਕੀ ਗੱਲਬਾਤ ਕਰਦੇ ਆ ਤੇ ਸੰਗਤਾਂ ਨੂੰ ਅਪੀਲ ਜ਼ਰੂਰ ਕਰਿਓ ਜੀ।
ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਨੂੰ ਪਤਾ ਹੀ ਹੈ ਕਿ ਕੌਮ ਦੇ ਹੀਰੇ, ਜਿਸ ਨੂੰ ਸਾਰੀ ਕੌਮ ਨੇ ਜਥੇਦਾਰ ਅਕਾਲ ਤਖਤ ਸਾਹਿਬ ਚੁਣਿਆ, ਉਹਨਾਂ ਦੀ ਮਾਤਾ ਜੀ ਬਹੁਤ, ਮਤਲਬ ਆਪ ਜੀ ਦੇਖ ਰਹੇ ਹੋ, ਬੜੇ ਢਿੱਲੇ ਹਨ। ਸੋ ਆਪਣਾ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਮਾਤਾ ਜੀ ਦਾ ਹਾਲ ਚਾਲ ਪੁੱਛੀਏ ਤੇ ਉਹਨਾਂ ਨੂੰ ਜੋ ਹੈਲਪ ਦੀ ਲੋੜ ਹੈ। ਭਾਵੇਂ ਜਗਤਾਰ ਸਿੰਘ ਜੀ ਹਵਾਰਾ ਦਾ ਇਹ ਹੁਕਮ ਹੈ ਕਿ ਕੋਈ ਪੈਸਾ ਨਹੀਂ ਦੇਣਾ, ਕੋਈ ਵਸਤੂ ਨਹੀਂ ਇੱਥੇ ਦੇਣੀ, ਪਰ ਸਾਡਾ ਕੌਮ ਦਾ ਵੀ ਕੋਈ ਫਰਜ਼ ਬਣਦਾ ਹੈ ਕਿ ਅਸੀਂ ਆ ਕੇ ਮਾਤਾ ਜੀ ਦਾ ਹਾਲ ਚਾਲ ਪੁੱਛੀਏ। ਸੋ ਇਹਦੇ ਨਾਲ ਉਹਨਾਂ ਨੂੰ ਬੜੀ ਦਲੇਰੀ ਮਿਲਦੀ ਹੈ। ਜਥੇਦਾਰ ਜੀ ਵੀ, ਉਹਨਾਂ ਦਾ ਵੀ ਜਿਹੜਾ ਮਨ ਹੈ ਉਹ ਖੁਸ਼ ਹੁੰਦਾ ਕਿ ਹਾਂ, ਮੇਰੀ ਕੌਮ ਮੇਰੇ ਪਿੱਛੇ ਖੜੀ ਹੈ।
ਹਾਂਜੀ, ਇਹ ਜਿਹੜੀ ਵੀਡੀਓ ਅਸੀਂ ਬਣਾਈ ਹੈ ਇੱਕ ਸੁਨੇਹਾ ਹੀ ਦੇਣ ਨੂੰ ਹੈ ਕਿ ਵੱਧ ਤੋਂ ਵੱਧ ਇੱਥੇ ਜੁੜੋ, ਚਾਹੇ ਮੋਰਚਾ ਹੋਵੇ, ਚਾਹੇ ਆਪਣੇ ਹਵਾਰਾ ਕਲਾਂ ਜਿਹੜਾ ਖਮਾਣੋ ਤਹਿਸੀਲ ਤੇ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਕੋਲੇ ਪਿੰਡ ਆ, ਤੇ ਵੱਡੇ ਪੱਧਰ ਤੇ ਆਵੋ ਤੁਸੀਂ। ਤੇ ਇੱਕ ਮਾਤਾ, ਜਿਹੜੀ ਮਾਤਾ ਆਪਣੇ ਪੁੱਤ ਨੂੰ ਮਿਲਣਾ ਚਾਹੁੰਦੀ ਆ ਕਿ ਭਾਈ ਮੁਲਾਕਾਤ ਕਰਾ ਦਿਓ, ਪੈਰੋਲ ਮਿਲਣੀ ਚਾਹੀਦੀ ਆ। ਤੁਸੀਂ ਦੇਖਿਆ ਹੋਣਾ ਜਿਹੜਾ ਸਾਧ ਆ ਰਾਮ ਰਹੀਮ, ਉਹਨੂੰ ਤਕਰੀਬਨ ਚੌਦਾਂ ਪੰਦਰਾਂ ਵਾਰ ਪੈਰੋਲ ਮਿਲ ਗਈ। ਜਦੋਂ ਵੀ ਪੈਰੋਲ ਮਿਲਦੀ ਆ ਪੰਜਾਹ ਪੰਜਾਹ ਦਿਨ ਦੀ, ਚਾਲੀ ਚਾਲੀ ਦਿਨ ਦੀ ਪੈਰੋਲ ਮਿਲਦੀ ਆ। ਇੱਕ ਪਾਸੇ ਸਾਡੇ ਬੰਦੀ ਸਿੰਘ ਨੇ, ਇਹਨਾਂ ਨੂੰ ਜੇ ਪੈਰੋਲ ਵੀ ਮਿਲਦੀ ਆ ਤਾਂ ਇੱਕ ਘੰਟੇ ਦੀ ਜਾਂ ਦੋ ਘੰਟੇ ਦੀ, ਬਸ ਇੱਕ ਘੰਟੇ ਲਈ ਉਹ ਬਾਹਰ ਆ ਸਕਦੇ ਨੇ, ਆਏ ਨੇ ਅੱਜ ਤੱਕ। ਅਸੀਂ ਅਪੀਲ ਕਰਦੇ ਆ ਸਰਕਾਰਾਂ ਮੂਹਰੇ ਕਿ ਜਿਹੜੇ ਬੰਦੀ ਸਿੰਘ ਜਿਨ੍ਹਾਂ ਨੇ ਆਪਣੀ ਸਜ਼ਾ ਡਬਲ ਡਬਲ ਸਜ਼ਾ ਪੂਰੀ ਕਰ ਲਈ, ਅਠਾਈ ਸਾਲ, ਤੀਹ ਸਾਲ, ਬੱਤੀ ਸਾਲ, ਇਹਨਾਂ ਨੂੰ ਰਿਹਾ ਕਰ ਦਿਓ। ਇਹਨਾਂ ਨੇ ਤਾਂ ਆਪਣੀ ਸਜ਼ਾ ਵੀ ਡਬਲ ਸਜ਼ਾ ਭੁਗਤ ਲਈ, ਸੋ ਇਹਨਾਂ ਨੂੰ ਪੈਰੋਲ ਦਿੱਤੀ ਜਾਵੇ, ਇਹਨਾਂ ਨੂੰ ਵੀ ਪੰਜਾਹ ਦਿਨ ਦੀ ਪੈਰੋਲ ਦਿੱਤੀ ਜਾਵੇ। ਜੇ ਤੁਸੀਂ ਪਖੰਡੀ ਸਾਧਾਂ ਨੂੰ ਪੰਜਾਹ ਦਿਨ ਦੀ ਪੈਰੋਲ ਦੇ ਸਕਦੇ ਆ ਤਾਂ ਜਿਹੜੇ ਸਿੰਘ ਸੂਰਮੇ ਨੇ ਜਿਨ੍ਹਾਂ ਨੇ ਆਪਣੇ ਹੱਕ ਸੱਚ ਲਈ ਲੜਾਈਆਂ ਲੜੀਆਂ ਨੇ, ਇਹਨਾਂ ਨੂੰ ਤੁਸੀਂ ਪੰਜਾਹ ਦਿਨ ਦੀ ਪੈਰੋਲ ਦਿਓ ਤਾਂ ਜੋ ਇੱਕ ਮਾਂ ਆਪਣੇ ਪੁੱਤ ਨੂੰ ਮਿਲ ਸਕੇ, ਇੱਕ ਪੁੱਤ ਆਪਣੀ ਮਾਂ ਨੂੰ ਮਿਲ ਸਕੇ ਮਿਲ ਸਕੇ। ਇਸ ਕਰਕੇ ਤੁਹਾਨੂੰ ਅਪੀਲ ਕਰਦੇ ਆ ਕਿ ਜ਼ਰੂਰ ਜੁੜੋ ਤੇ ਜ਼ਰੂਰ ਆਪਣੇ ਵੱਡੇ ਪੱਧਰ ਤੇ, ਕਿਉਂਕਿ Jagtar Singh Hawara ਤੇ ਬਾਕੀ ਬੰਦੀ ਸਿੰਘ ਇਹਨਾਂ ਨੇ ਘਰ ਦੀ ਲੜਾਈ ਤਾਂ ਲੜੀ ਉਹ ਨਹੀਂ, ਇੱਕ ਕੌਮ ਦੀ ਲੜਾਈ ਲੜੀ ਸੀ। ਕੌਮ ਲਈ ਘਰ ਛੱਡਿਆ ਇਹਨਾਂ ਨੇ, ਕੌਮ ਲਈ ਏਡੇ ਬੜੇ ਇਹਨਾਂ ਨੇ ਐਕਸ਼ਨ ਲਿੱਤੇ। ਸੋ ਇਸ ਕਰਕੇ ਕੌਮ ਨੂੰ ਇਹਨਾਂ ਦੇ ਨਾਲ ਵੱਡੇ ਪੱਧਰ ਤੇ ਖੜਨਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਗਤਾਰ ਸਿੰਘ ਹਵਾਰਾ ਜੀ ਦੇ ਆਪਣੇ ਘਰੇ ਆਏ ਆ ਤੇ ਮਾਤਾ ਜੀ ਸਾਹਮਣੇ ਤੁਸੀਂ ਦੇਖ ਲਓ ਪਏ ਨੇ, ਤੇ ਅੱਜ ਗੱਲਬਾਤ ਕਰਦੇ ਆ ਕਿ ਜਿਹੜੀਆਂ ਸੰਗਤਾਂ ਨੇ ਬਹੁਤ ਘੱਟ ਆ ਰਹੀ ਰਹੀਆਂ ਨੇ ਇੱਥੇ ਘਰ ਵੀ ਜਾਂ ਮੋਰਚਿਆਂ ਦੇ ਵਿੱਚ, ਤੇ ਉਹਨਾਂ ਨੂੰ ਅਸੀਂ ਅਪੀਲ ਕਰਦੇ ਕਿ ਵੱਡੇ ਪੱਧਰ ਤੇ ਹਾਜ਼ਰੀ ਭਰਨ, ਚਾਹੇ ਘਰ ਹੋਵੇ। ਹਵਾਰਾ ਕਲਾ ਖਮਾਣੋ ਦੇ ਕੋਲ ਆ ਇਹ, ਤਹਿਸੀਲ ਖਮਾਣੋ, ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਚੰਡੀਗੜ੍ਹ ਲੁਧਿਆਣਾ ਰੋਡ ਤੇ ਆ। ਤੇ ਬਾਕੀ ਗੱਲਬਾਤ ਕਰਦੇ ਆ ਤੇ ਸੰਗਤਾਂ ਨੂੰ ਅਪੀਲ ਜ਼ਰੂਰ ਕਰਿਓ ਜੀ।
ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਨੂੰ ਪਤਾ ਹੀ ਹੈ ਕਿ ਕੌਮ ਦੇ ਹੀਰੇ, ਜਿਸ ਨੂੰ ਸਾਰੀ ਕੌਮ ਨੇ ਜਥੇਦਾਰ ਅਕਾਲ ਤਖਤ ਸਾਹਿਬ ਚੁਣਿਆ, ਉਹਨਾਂ ਦੀ ਮਾਤਾ ਜੀ ਬਹੁਤ, ਮਤਲਬ ਆਪ ਜੀ ਦੇਖ ਰਹੇ ਹੋ, ਬੜੇ ਢਿੱਲੇ ਹਨ। ਸੋ ਆਪਣਾ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਮਾਤਾ ਜੀ ਦਾ ਹਾਲ ਚਾਲ ਪੁੱਛੀਏ ਤੇ ਉਹਨਾਂ ਨੂੰ ਜੋ ਹੈਲਪ ਦੀ ਲੋੜ ਹੈ। ਭਾਵੇਂ ਜਗਤਾਰ ਸਿੰਘ ਜੀ ਹਵਾਰਾ ਦਾ ਇਹ ਹੁਕਮ ਹੈ ਕਿ ਕੋਈ ਪੈਸਾ ਨਹੀਂ ਦੇਣਾ, ਕੋਈ ਵਸਤੂ ਨਹੀਂ ਇੱਥੇ ਦੇਣੀ, ਪਰ ਸਾਡਾ ਕੌਮ ਦਾ ਵੀ ਕੋਈ ਫਰਜ਼ ਬਣਦਾ ਹੈ ਕਿ ਅਸੀਂ ਆ ਕੇ ਮਾਤਾ ਜੀ ਦਾ ਹਾਲ ਚਾਲ ਪੁੱਛੀਏ। ਸੋ ਇਹਦੇ ਨਾਲ ਉਹਨਾਂ ਨੂੰ ਬੜੀ ਦਲੇਰੀ ਮਿਲਦੀ ਹੈ। ਜਥੇਦਾਰ ਜੀ ਵੀ, ਉਹਨਾਂ ਦਾ ਵੀ ਜਿਹੜਾ ਮਨ ਹੈ ਉਹ ਖੁਸ਼ ਹੁੰਦਾ ਕਿ ਹਾਂ, ਮੇਰੀ ਕੌਮ ਮੇਰੇ ਪਿੱਛੇ ਖੜੀ ਹੈ।
ਹਾਂਜੀ, ਇਹ ਜਿਹੜੀ ਵੀਡੀਓ ਅਸੀਂ ਬਣਾਈ ਹੈ ਇੱਕ ਸੁਨੇਹਾ ਹੀ ਦੇਣ ਨੂੰ ਹੈ ਕਿ ਬ- ਵੱਧ ਤੋਂ ਵੱਧ ਇੱਥੇ ਜੁੜੋ, ਚਾਹੇ ਮੋਰਚਾ ਹੋਵੇ, ਚਾਹੇ ਆਪਣੇ ਹਵਾਰਾ ਕਲਾ ਜਿਹੜਾ ਖਮਾਣੋ ਤਹਿਸੀਲ ਤੇ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਕੋਲੇ ਪਿੰਡ ਆ, ਤੇ ਵੱਡੇ ਪੱਧਰ ਤੇ ਆਵੋ ਤੁਸੀਂ। ਤੇ ਇੱਕ ਮਾਤਾ, ਜਿਹੜੀ ਮਾਤਾ ਆਪਣੇ ਪੁੱਤ ਨੂੰ ਮਿਲਣਾ ਚਾਹੁੰਦੀ ਆ ਕਿ ਭਾਈ ਮੁਲਾਕਾਤ ਕਰਾ ਦਿਓ, ਪੈਰੋਲ ਮਿਲਣੀ ਚਾਹੀਦੀ ਆ। ਤੁਸੀਂ ਦੇਖਿਆ ਹੋਣਾ ਜਿਹੜਾ ਸਾਧ ਆ ਰਾਮ ਰਹੀਮ, ਉਹਨੂੰ ਤਕਰੀਬਨ ਚੌਦਾਂ ਪੰਦਰਾਂ ਵਾਰ ਪੈਰੋਲ ਮਿਲ ਗਈ। ਜਦੋਂ ਵੀ ਪੈਰੋਲ ਮਿਲਦੀ ਆ, ਪੰਜਾਹ ਪੰਜਾਹ ਦਿਨ ਦੀ, ਚਾਲੀ ਚਾਲੀ ਦਿਨ ਦੀ ਪੈਰੋਲ ਮਿਲਦੀ ਆ। ਇੱਕ ਪਾਸੇ ਸਾਡੇ ਬੰਦੀ ਸਿੰਘ ਨੇ, ਇਹਨਾਂ ਨੂੰ ਜੇ ਪੈਰੋਲ ਵੀ ਮਿਲਦੀ ਆ ਤਾਂ ਇੱਕ ਘੰਟੇ ਦੀ ਜਾਂ ਦੋ ਘੰਟੇ ਦੀ, ਬਸ ਇੱਕ ਘੰਟੇ ਲਈ ਉਹ ਬਾਹਰ ਆ ਸਕਦੇ ਨੇ, ਆਏ ਨੇ ਅੱਜ ਤੱਕ। ਅਸੀਂ ਅਪੀਲ ਕਰਦੇ ਆ ਸਰਕਾਰਾਂ ਮੂਹਰੇ ਕਿ ਜਿਹੜੇ ਬੰਦੀ ਸਿੰਘ ਜਿਨ੍ਹਾਂ ਨੇ ਆਪਣੀ ਸਜ਼ਾ ਡਬਲ ਡਬਲ ਸਜ਼ਾ ਪੂਰੀ ਕਰ ਲਈ, ਅਠਾਈ ਸਾਲ, ਤੀਹ ਸਾਲ, ਬੱਤੀ ਸਾਲ, ਇਹਨਾਂ ਨੂੰ ਰਿਹਾ ਕਰ ਦਿਓ। ਇਹਨਾਂ ਨੇ ਤਾਂ ਆਪਣੀ ਸਜ਼ਾ ਵੀ ਡਬਲ ਸਜ਼ਾ ਭੁਗਤ ਲਈ, ਸੋ ਇਹਨਾਂ ਨੂੰ ਪੈਰੋਲ ਦਿੱਤੀ ਜਾਵੇ, ਇਹਨਾਂ ਨੂੰ ਵੀ ਪੰਜਾਹ ਦਿਨ ਦੀ ਪੈਰੋਲ ਦਿੱਤੀ ਜਾਵੇ। ਜੇ ਤੁਸੀਂ ਅਹ, ਪਖੰਡੀ ਸਾਧਾਂ ਨੂੰ ਪੰਜਾਹ ਦਿਨ ਦੀ ਪੈਰੋਲ ਦੇ ਸਕਦੇ ਆ ਤਾਂ ਜਿਹੜੇ ਸਿੰਘ ਸੂਰਮੇ ਨੇ, ਜਿਨ੍ਹਾਂ ਨੇ ਆਪਣੇ ਹੱਕ ਸੱਚ ਲਈ ਲੜਾਈਆਂ ਲੜੀਆਂ ਨੇ, ਇਹਨਾਂ ਨੂੰ ਤੁਸੀਂ ਪੰਜਾਹ ਦਿਨ ਦੀ ਪੈਰੋਲ ਦਿਓ ਤਾਂ ਜੋ ਇੱਕ ਮਾਂ ਆਪਣੇ ਪੁੱਤ ਨੂੰ ਮਿਲ ਸਕੇ, ਇੱਕ ਪੁੱਤ ਆਪਣੀ ਮਾਂ ਨੂੰ ਮਿਲ ਸਕੇ ਮਿਲ ਸਕੇ। ਇਸ ਕਰਕੇ ਤੁਹਾਨੂੰ ਅਪੀਲ ਕਰਦੇ ਆ ਕਿ ਜ਼ਰੂਰ ਜੁੜੋ ਤੇ ਜ਼ਰੂਰ ਮ, ਆਪਣੇ ਵੱਡੇ ਪੱਧਰ ਤੇ, ਕਿਉਂਕਿ ਜਗਤਾਰ ਸਿੰਘ ਹਵਾਰਾ ਤੇ ਬਾਕੀ ਬੰਦੀ ਸਿੰਘ ਇਹਨਾਂ ਨੇ ਘਰ ਦੀ ਲੜਾਈ ਤਾਂ ਲੜੀ ਓ ਨਹੀਂ, ਇੱਕ ਕੌਮ ਦੀ ਲੜਾਈ ਲੜੀ ਸੀ। ਕੌਮ ਲਈ ਘਰ ਛੱਡਿਆ ਇਹਨਾਂ ਨੇ, ਕੌਮ ਲਈ ਏਡੇ ਬੜੇ ਇਹਨਾਂ ਨੇ ਐਕਸ਼ਨ ਲਿੱਤੇ। ਸੋ ਇਸ ਕਰਕੇ ਕੌਮ ਨੂੰ ਇਹਨਾਂ ਦੇ ਨਾਲ ਵੱਡੇ ਪੱਧਰ ਤੇ ਖੜਨਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।